ਮੁੰਡੇ ਨੂੰ ਮੁੰਡੇ ਨਾਲ ਗੱਲ ਕਰਨੀ ਪਈ ਮਹਿੰਗੀ, ਜੈਂਡਰ ਚੇਂਜ ਕਰਾਏ ਤੋਂ ਬਿਨਾ ਪਿਆ ਖਲਾਰਾ। ਦੋਨਾਂ ਚੋਂ ਇੱਕ ਮੁੰਡੇ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਆਜੋ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਪੂਰੀ।
ਮੇਰੇ ਨਾਲ ਕੋਈ ਕੁੜੀ ਸੈੱਟ ਨਹੀਂ ਹੁੰਦੀ ਸੀਗੀ।
ਅੱਛਾ।
ਤੇ ਕੁਦਰਤੀ ਇੱਕ ਮੈਸੇਜ ਆਇਆ ਮੈਨੂੰ ਹਨਾ।
ਅੱਛਾ, ਨਹੀਂ ਮੈਸੇਜ ਤੁਸੀਂ ਕੀਤਾ ਕਿ
ਤੇ
ਮੈਸੇਜ ਆਇਆ ਨਹੀਂ, ਮੇਰੀ ਗੱਲ ਵੀ ਸੁਣੀ ਇੱਧਰ। ਇਹ
ਹਾਂ।
ਤੁ- ਤੁਹਾਡੀ ਸੁਣਨਾ।
ਇਹ- ਇਹਨੇ ਕੀਤਾ, ਇਹਨੇ ਮੈਸੇਜ ਚੌਰੇ ਨੇ ਓਵਰੇਜ ਹੈ। ਇਹਨੂੰ ਕੌਣ ਕਿਹੜਾ ਡੋਲੇ ਦੇ ਦੇ, ਕੁੜੀ ਨਹੀਂ ਸੈੱਟ ਹੁੰਦੀ ਇਹਦੇ ਨਾਲ।
ਕੁੜੀ ਬਈ ਪਤਾ ਕੀ ਗੱਲ ਹੋਈ, ਤੇ ਮੈਂ ਮੈਸੇਜ ਮੈਸੇਜ ਕੀਤਾ, ਚੱਲ ਮੈਂ ਮੰਨਦਾ ਮੈਂ ਮੈਸੇਜ ਕੀਤਾ, ਮੈਂ ਬਾਹਲਿਆਂ ਨੂੰ ਕਰਦਾ ਸੀ ਮੈਸੇਜ।
ਅੱਛਾ।
ਵੇ ਇੱਕ ਦੇ ਅਹ, ਹੋਰਾਂ ਦਾ ਰਿਪਲਾਈ ਤਾਂ ਆਇਆ ਨਹੀਂ, ਇਹਦਾ ਰਿਪਲਾਈ ਆ ਗਿਆ ਮੈਨੂੰ।
ਅੱਛਾ।
ਤੇ ਇਹਦੇ ਨਾਲ ਮੈਂ ਗੱਲ ਕਰਨ ਲੱਗ ਗਿਆ, ਇਹ ਪਤੰਦਰ ਮੁੰਡਾ ਨਿਕਲਿਆ ਮੇਰਾ ਸਾਲਾ।
ਮੁੰਡਾ ਨੇ ਕਿ ਤੇ ਉਹਦੇ ਉਹਦੇ ਤੈਨੂੰ ਐ ਨਹੀਂ ਪਤਾ ਜਦੋਂ ਹੋਰ ਨਹੀਂ ਰਿਪਲਾਈ ਕਰਦੀਆਂ ਤੇ ਇਹਨੇ ਕਿਵੇਂ ਕਰਤਾ, ਮਾੜੀ ਜਾਂਚ ਪੜਤਾਲ ਕਰ ਲੈਂਦਾ ਉਹਦਾ ਹੱਲਿਆ ਵਾਂਗੂ ਨੰਬਰ।
ਕਿੰਨ ਕਿੰਨਾ ਕਿੰਨਾ ਟਾਈਮ ਗੱਲ ਕੀਤੀ ਹੈ ਤੁਸੀਂ?
ਮੈਂ
ਬਈ ਮੈਂ ਦੋ ਸਾਲ ਇਹਦੇ ਨਾਲ ਗੱਲ ਕਰਦਾ ਰਿਹਾ, ਮੈਥੋਂ ਤਾਂ ਪੰਜ ਲੱਖ ਰੁਪਏ ਵੀ ਖਾ ਗਿਆ ਇਹ।
ਬਈ ਖਾਦੇ ਆ, ਮੈਂ ਕਿਹੜਾ ਮੁੱਕਰਦਾ, ਰਾਤ ਦੀ ਨੀਂਦ ਖਰਾਬ ਕੌਣ ਕਰੇ ਸਵਾਦ ਦੇਣ ਦੇ ਚੱਕਰਾਂ 'ਚ, ਉਹ ਤੇ ਰਾਤ ਨੂੰ ਫੋਨ ਹੀ ਨਹੀਂ ਕਰਦਾ ਸਾਰੀ ਸਾਰੀ ਰਾਤ।
ਖਾਦੇ ਪੈਸੇ ਪੂਸੇ ਹੈ?
ਬੁੜੀ ਦੀ ਬਾਤ 'ਚ ਗੱਲ ਕਰਨੀ ਕੋਈ ਮਾੜੀ ਮੋਟੀ ਗੱਲ ਨਹੀਂ।
ਰਾਤ ਨੂੰ ਫੋਨ ਕੱਟਦੇ ਨਹੀਂ ਸੀ?
ਰਾਤ ਨੂੰ ਬਈ ਪਤਾ ਕੀ ਸੀਗਾ, ਪਹਿਲਾ ਪਹਿਲਾ ਪ੍ਰੇਮ ਸੀਗਾ ਤੇ ਬਸ ਪਹਿਲੀ ਪਹਿਲੀ ਵਾਰੀ ਹੋ ਗਈ
ਹਾਂ।
ਇਹਨੇ ਕਿਹਾ ਬਈ, ਇਹਨੇ ਇਹਨੇ ਕਿਹਾ ਵਿਆਹ ਕੀ ਜਾਊ।
ਗੱਲ।
ਇੱਕ ਇੱਕ ਮਿੰਟ, ਤੁਹਾਡੀ ਗੱਲ ਸੀ
ਉਹ ਭਰਾਵਾ ਮੈਨੂੰ ਤਾਂ ਦਰਦ ਹੈਗਾ, ਹਜੇ ਵੀ ਦਰਦ ਹੈਗਾ। ਮੈਂ ਤਾਂ ਐਂ ਆ ਵੀ ਹੋਰ ਕੋਈ ਵੀ, ਮੈਨੂੰ ਤਾਂ ਐਂ ਸਾਰਾ ਐਂ ਲੱਗਦਾ ਵੀ ਸੁਪਨਾ ਹੋ ਗਿਆ, ਇਹ ਸੁਪਨਾ ਹੀ ਲੱਗਦਾ।
ਫੀ ਬਹੁਤ ਫੀਲਿੰਗਾਂ ਸੀਗੀਆਂ।
ਅੱਛਾ,
ਮੇਰੀਆਂ ਬਾਈ ਬਹੁਤ ਫੀਲਿੰਗਾਂ ਸੀ, ਮੈਨੂੰ ਤਾਂ ਐਂ ਸੀ ਮੈਂ ਵਿਆਹ ਕਰਵਾਉਂਗਾ ਤੇ ਮੇਰੇ ਜਵਾਕ ਹੋਣਗੇ, ਮੇਰਾ ਘਰ ਮੇਰਾ ਹੋਊਗਾ, ਰੰਗ ਰੋਗਨ ਕਰੂੰਗਾ ਮੈਂ।
ਹਾਂ। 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 ਹਾਂ।
ਤੇ ਯਾਰ ਬਾਈ ਸਾਰੇ ਅਰਮਾਨਾਂ ਤੇ ਪਾਣੀ ਫਿਰ ਗਿਆ ਮੇਰੇ ਤਾਂ।
ਵੇਖੋ, ਅਰਮਾਨਾਂ ਤੇ ਪਾਣੀ ਫਿਰ ਗਿਆ। ਜ਼ਮੀਨ ਜਮੂਨ ਕਿੰਨੀ ਕੁ ਹੈ ਤੁਹਾਡੇ ਕੋਲ?
ਜ਼ਮੀਨ ਤਾਂ ਹੈਗੀ ਆ ਬਈ ਯਾਰ, ਬਹੁਤ ਆ ਜ਼ਮੀਨ ਤਾਂ ਆਪਣੇ ਕੋਲ ਹੈਗੀ ਆ।
ਦੋ ਚਾਰ ਕਿੱਲੇ ਆ, ਬਹੁਤ ਨੇ ਹੈਗੇ, ਮਲੰਗ ਹੈਗਾ ਦੋ ਚਾਰ। ਤੂੰ ਦੱਸਿਆ ਨੀ ਉਹ ਤੇ ਗੱਪ ਮਾਰਦਾ ਬਾਅਦ 'ਚ ਫੜਿਆ ਗਿਆ, ਦੋ ਚਾਰ ਕਿੱਲੇ ਆ ਬਈ। ਤੇ ਆਖੇ ਮੇਰੇ ਸੁਪਨੇ ਰਮਾਨਾ ਮੇਰੇ ਨਾਲ ਵਿਆਹ ਕਰਾ ਲੇਗਾ ਤੂੰ?
ਹਾਂ।
ਤੂੰ ਤੂੰ ਝੂਠ ਨਹੀਂ ਬੋਲਦਾ, ਤੂੰ ਝੂਠ ਨਹੀਂ ਬੋਲਿਆ।
ਕੌਣ ਹੈ ਤੂੰ? ਤੂੰ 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 ਤੂੰ
ਚੱਲ ਮੈਂ ਬੋਲਦਾ ਸੀ ਦਸ ਪੰਦਰਾਂ ਕਿੱਲੇ ਤੈਨੂੰ ਕਹਿਤਾ ਸੀਗਾ, ਤੇ ਤੂੰ ਸਹੀ ਬੋਲੇਗਾ ਜੇ।
ਹਾਂ ਹਾਂ, ਸਹੀ ਹੈ। ਤੂੰ ਬਈ ਤੂੰ ਹੱਲਿਆ ਫਿਰਦਾ, ਪਹਿਲੇ ਤੇਰੀ ਨੰਬਰ ਦੇ ਮੈਨੂੰ, ਮੇਰੇ ਨਾਲ ਮੈਰਿਜ ਕਰਾ ਲਓਗੇ ਜੀ?
ਹਾਂ
ਕਹਿੰਦਾ ਲੈ ਦੱਸ ਲੈ। ਤੇ ਮੈਂ ਕਿਹਾ ਚੱਲ ਯਾਰ, ਮੈਂ ਮੈਂ ਬਈ ਸਹੀ ਦਾ ਦੱਸਾਂ ਗੱਲ, ਮੈਂ ਆਪਾਂ ਇਹਦੇ ਜਜ਼ਬਾਤਾਂ ਨਾਲ ਖੇਡਣਾ ਨਹੀਂ ਚਾਹੁੰਦੇ ਸੀਗੇ ਜਮਾਂ ਵੀ।
ਜੀ। ਜੀ।
ਤੇ ਇਹਨੇ ਜਦੋਂ ਮੈਂ
ਜਜ਼ਬਾਤਾਂ ਨਾਲ ਖੇਡਣਾ ਚਾਹੁੰਦੇ ਨਹੀਂ ਸੀ ਤੇ ਇੰਨੇ ਸਾਲ ਗੱਲ ਕਰਕੇ ਹੁਣ ਅੱਜ ਕਹਿੰਦੇ ਜਜ਼ਬਾਤਾਂ ਨਾਲ ਖੇਡਣਾ ਚਾਹੁੰਦੇ।
ਮੈਂ ਤੈਨੂੰ ਦੱਸਦਾ ਗੱਲ, ਗੱਲ ਵੀ ਸੁਣ ਤੈਨੂੰ ਦੋ ਸਾਲ ਗੱਲ ਵੀ
ਦੋ ਸਾਲ ਗੱਲ ਕੀਤੀ ਆ ਵੀ ਦੋ ਸਾਲ।
ਹਾਂ।
ਦੱਸਦਾ। ਇਹਨੇ ਪਹਿਲਾਂ ਤੈਨੂੰ ਮੈਸੇਜ ਜਦੋਂ ਕੀਤਾ, ਇਹ ਕਹੀ ਕਹੀ ਜਾਂਦਾ ਬਹੁਤਾਂ ਨੂੰ ਕਰਦਾ, ਕੀ ਪਤਾ ਕਿੱਡਾ ਚੌਰਾ ਹੈ, ਕੀ ਹੱਲਿਆ ਫਿਰਦਾ ਹੋਊਗਾ।
ਹਾਂ।
ਤੇ ਜਦੋਂ ਮੈਸੇਜ ਕੀਤਾ, ਮੈਂ ਕਿਹਾ ਚੱਲ ਯਾਰ ਕੋਈ ਨਹੀਂ, ਕਰ ਦਿੰਦੇ ਆ ਰਿਪਲਾਈ।
ਹਾਂ।
ਤੇ ਇੱਕ ਦਿਨ ਮੈਂ ਕਿਹਾ ਹਾਸਾ ਮਜ਼ਾਕ ਹੁੰਦਾ ਵੀ ਕਰ ਲੈਂਦੇ ਆ ਹਾਸਾ ਮਜ਼ਾਕ। ਰਾਤ ਨੂੰ ਬਈ ਤਾਂ ਕਹਿੰਦਾ ਨੰਬਰ ਦੇ।
ਹਾਂ।
ਮੈਂ ਕਿਹਾ ਹੁਣ ਭਰਾਵਾ ਨੰਬਰ ਯਾਰ, ਮੈਂ ਆਪਾਂ ਕਿਹੜਾ ਕਿਤੇ ਬੁੜੀਆਂ ਦੀ ਆਵਾਜ਼ 'ਚ ਗੱਲ ਕੀਤੀ, ਨੰਬਰ ਇਹਨੇ ਮੈਂ ਕਿੱਥੋਂ ਦੇ ਦਿਆਂ? ਮੈਨੂੰ ਟਾਲਾ ਪਟੋਲਾ ਜਿਹਾ ਕੀਤਾ, ਇਹਦਾ ਜੈਦੀ ਫੜ ਕੇ ਬਹਿ ਗਿਆ।
ਹਾਂ। ਹਾਂ।
ਤੇ ਤੁਸੀਂ ਦੱਸੋ ਕੀ ਚਾਹੀਦਾ ਤੁਹਾਨੂੰ, ਕੀ ਦੱਸੋ ਕੀ ਚਾਹੀਦਾ? ਮੈਂ ਕਿਹਾ ਯਾਰ ਵੇਖਦੇ ਆ ਬੰਦਾ। ਮੈਂ ਕਿਹਾ ਚੱਲ ਤੂੰ ਰੀਚਾਰਜ ਕਰ ਯਾਰ ਅੱਜ ਅਨਲਿਮਟਿਡ ਵਾਲਾ ਜਿਹੜਾ।
ਹਾਂ। ਹਾਂ।
ਰੀਚਾਰਜ ਮੈਂ ਕੀਤਾ ਸੱਤ ਸੌ ਦਾ ਰੀਚਾਰਜ ਕਰਾਇਆ ਤਿੰਨ ਮਹੀਨਿਆਂ ਦਾ।
ਬਈ ਮੈਂ ਮੈਂ ਆ- ਮੈਂ ਕਿਹਾ ਆਪ ਕਹੀ ਨਾਲ ਅਨਲਿਮਟਿਡ ਵਾਲਾ, ਮੈਂ ਕਿਹਾ ਬੰਦਾ ਪਰਖ ਗਿਆ ਸਹੀ।
ਹਾਂ, ਰੀਚਾਰਜ ਕਰਤਾ।
ਇਹਨੇ ਇਹ ਠੱਕ ਦੇਣੇ ਠੋਕਿਆ ਯਾਰ, ਜਿਵੇਂ ਕਹਿੰਦਾ ਹੁਣੀ ਆਇਆ ਜਾਨੂੰ ਮੈਸੇਜ ਕਰਤਾ। ਮੈਂ ਕਿਹਾ ਹੁਣ ਇਹ ਨਾਲ ਗੱਲ ਵੀ ਕਰਨੀ ਪਊ।
ਕਿਵੇਂ ਨਹੀਂ ਗੱਲ ਕਿਵੇਂ ਦੀ ਜਾਨੂ ਜਾਨੂ ਕਰਕੇ ਹੁੰਦੀ?
ਜਾਨੂ ਕਹਿ ਕੇ ਬੇਬੀ ਬਾਬੂ ਬੁੱਗੂ, ਪੁੱਤ।
ਹਾਂ।
ਬਹੁਤ ਕੁਛ ਕਹਿੰਦਾ ਸੀ, ਬਹੁਤ ਕੁਛ, ਬਹੁਤ ਕੁਛ। ਉਹ ਤੂੰ ਗਾਹ ਦੱਸ ਨਹੀਂ ਸਕਦਾ ਕਿਹੜਾ ਕੋਈ ਕਹਿੰਦਾ ਸੀ।
ਤੇ ਇਹ ਬਈ ਪਤਾ ਕੀ ਸੀਗਾ, ਜਦੋਂ ਮੈਂ ਇਹਦੇ ਨਾਲ ਗੱਲ ਕਰਦਾ ਸੀ, ਦੋ ਦੋ ਵਜੇ ਤੱਕ ਗੱਲ ਕਰਦਾ ਸੀਗਾ ਨਾ, ਤੇ ਲ ਪੁੱਤ, ਸੋਨਾ ਮੋਨਾ, ਜਾਨੂ, ਡਾਰਲਿੰਗ, ਬਹੁਤ ਕੁਝ ਕਹਿੰਦਾ ਸੀਗਾ।
ਹਾਂ। ਅੱਛਾ।
ਤੇ ਮੈਂ ਇਹਦੇ ਨਾਲ ਦੋ ਦੋ ਵਜੇ ਤੱਕ ਗੱਲ ਕਰਦਾ ਸੀਗਾ ਜਦੋਂ ਦੋ ਦੋ ਵਜੇ ਤੱਕ ਇਹਦੇ ਨਾਲ।
ਰਾਤ ਨੂੰ ਦੋ ਦੋ ਵਜੇ ਤੱਕ? ਕੰਮ ਕੰਮ ਨਹੀਂ ਕਰਦੇ ਸੀ?
ਕੰਮ ਬਈ ਮੈਂ ਕਰਦਾ ਸੀਗਾ।
ਘਰ ਦੇ ਰੌਲਾ ਨਹੀਂ ਪਾਉਂਦੇ ਸੀਗੇ?
ਘਰ ਦੇ ਬਈ ਯਾਰ ਘਰੇ ਕੋਈ ਹੈ ਹੀ ਨਹੀਂ ਸੀ, ਮੰਮੀ ਆ ਇਕੱਲੀ ਮੇਰੀ।
ਹਾਂ।
ਮੈਂ ਹੈੱਡਫੋਨ ਲਾ ਕੇ ਕੰਨਾਂ 'ਚ ਤੇ ਤੂੜੀ ਤਾੜੀ ਰਲਾਉਣੀ ਜਾਂ ਪੱਠੇ ਵੱਢਣੇ ਤੇ ਮੈਂ ਇਹਦੇ ਨਾਲ ਗੱਲਾਂ ਮਾਰਨੀਆਂ।
ਹਾਂ। ਅੱਛਾ।
ਇਹਨੇ ਹੋਲਡ ਤੇ ਰੱਖ ਦੇਣਾ ਸਾਰਾ ਸਾਰਾ ਦਿਨ ਹੋਲਡ ਤੇ।
ਹਾਂ।
ਇੱਕ ਮੇਰੇ ਕੋਲ ਫੋਨ ਆ, ਦੋ ਮੇਰੇ ਕੋਲ ਫੋਨ ਆ ਬਾਈ।
ਹਾਂ।
ਇੱਕ ਫੋਨ ਜੇ ਗਰਮ ਹੋ ਜਾਂਦਾ ਸੀ ਤਾਂ ਦੂਜਾ ਚਲਾ ਲੈਂਦਾ ਸੀ ਮੈਂ। ਤੇ ਇਹਦੇ ਨਾਲ ਮੈਂ ਗੱਲ ਨਹੀਂ ਟੁੱਟਣ ਦਿੰਦਾ ਸੀ, ਇਹ ਮੇਰੇ ਨਾਲ ਗੱਲ ਹੀ ਬਹੁਤ ਟਾਈਮ ਗੱਲ ਕਰਦਾ ਸੀਗਾ।
ਅੱਛਾ। ਆਵਾਜ਼ ਪਿਆਰੀ ਲੱਗਦੀ ਸੀ।
ਬਾਈ ਆਵਾਜ਼ ਮੈਂ ਮੈਂ ਤਾਂ ਕਹਿੰਦਾ ਇੱਕ ਵਾਰੀ ਬੋਲ ਕੇ ਵਿਖਾਵੇ। ਮੈਂ ਤਾਂ ਇਹ- ਹਜੇ ਮੈਂ ਮੈਂ ਤਾਂ ਮੈਂ ਮੈਂ ਤਾਂ ਇਹ ਕਹਿੰਦਾ ਵੀ ਇਹ ਮੇਰੇ ਨਾਲ ਵਿਆਹ ਕਰਾ ਲੇ ਬਈ ਯਾਰ।
ਲੈ ਲੈ ਹੈ ਦੱਸ, ਕਹਿੰਦਾ ਵਿਆਹ ਕਰਾ ਇਹ ਬੰਦਾ ਜਮਾਂ ਹੀ ਬਾਹਰ ਹੋਇਆ ਫਿਰਦਾ ਹੈ।
ਮਾੜਾ ਜਿਹਾ ਬੋਲ ਕੇ ਤਾਂ ਦਿਖਾ ਦੇ।
ਉਹ ਉਹਦਾ ਹੈਲੋ ਜਾਨੂ ਕਿਵੇਂ ਐਂ ਐਂ ਬੋਲ ਪੈਂਦਾ ਸੀ।
ਨਹੀਂ
ਅ- ਅੱਜ ਤਾਂ ਮੈਨੂੰ ਲੱਗਦਾ ਇਹ ਮਾ ਮੈਨੂੰ ਲੱਗਦਾ ਨਹੀਂ ਖਾਣਾ ਖੁਣਾ ਵੀ ਕੁਛ।
ਨਹੀਂ ਬਾਈ, ਖਾਂਦਾ ਨਹੀਂ ਕੋਈ ਬਾਈ, ਖਾਣ ਲਾਤਾ ਇਹਨੇ ਮੈਨੂੰ ਕਾਵਣਿਆਂ ਗੂਣਿਆਂ ਪਤੰਦਰ।
ਹਾਂ।
ਅਹ ਰਾਤ ਨੂੰ ਸਾਰੀ ਰਾਤ ਤੜਕੇ ਚਾਰ ਵਜੇ ਯਾਰ ਫੋਨ ਕੱਟਣ ਜੇ ਬਾਬਾ ਬੋਲ ਪੈਂਦਾ, ਮੈਂ ਬਈ ਪੈ ਜਾਂਦੇ ਵੀ ਸੌਣਾ ਵੀ ਹੁੰਦਾ ਬੰਦੇ ਨੇ।
ਹਾਂ।
ਚਾਰ ਵਜੇ ਫੋਨ ਕੱਟੇ, ਸੱਤ ਵਜੇ ਫੇਰ ਆਏ, ਗੁੱਡ ਮਾਰਨਿੰਗ ਪੁੱਤ, ਗੁੱਡ ਮਾਰਨਿੰਗ ਜਾਨੂ, ਉੱਠ ਖੜੋ। ਜਾਨੂ ਕੀ ਕਰੇ, ਜਾਨੂ ਦਾ ਭੈਣ ਨੂੰ ਕਾਵਣੀਆਂ ਤੇ ਲਾਤਾ ਇਹਨੇ ਹੈ।
ਵੇਖੋ ਮੈਂ
ਬੰਦਾ ਐਡਾ ਉਹ ਆ।
ਬਾਈ ਯਾਰ ਪਤਾ ਕੀ ਹੋਇਆ, ਤੇ ਪਿੰਡ 'ਚ ਮੈਂ ਤਾਂ ਪਿੰਡ 'ਚ ਨਿਕਲਣੋਂ ਵੀ ਹਟ ਗਿਆ ਸੀਗਾ, ਮੈਂ ਘਰੇ ਬੜੇ ਮੈਂ ਕਿਸੇ ਨੂੰ ਦੱਸਿਆ ਨਹੀਂ ਬਈ, ਮੈਂ ਘਰੋਂ ਨਿਕਲਣੋਂ ਹਟ ਗਿਆ, ਲੋਕਾਂ ਨਾਲ ਵਿਚਰਨੋਂ ਵੀ ਹਟ ਗਿਆ।
ਹਾਂ। ਦੱਸਿਆ ਨਹੀਂ ਕਿਸੇ ਨੂੰ? ਹਾਂ।
ਮੈਂ ਤਾਂ ਇਹਦੇ ਨਾਲ ਹੀ ਗੱਲ ਕਰੀ ਜਾਣਾ ਸਾਰਾ ਦਿਨ, ਸਾਰੀ ਰਾਤ ਇਹਦੇ ਨਾਲ ਗੱਲ ਕਰੀ ਜਾਣਾ।
ਅੱਛਾ।
ਤੇ ਬਾਈ ਯਾਰ ਘਰ ਦੇ ਮੰਮੀ ਆ ਇਕੱਲੀ ਮੇਰੀ, ਉਹ ਤਾਂ ਬਸ ਰੋਟੀਆਂ ਪਕਾ ਕੇ ਖਵਾ ਖਵਾ ਦਿੰਦੀ ਸੀ, ਮੈਂ ਸਾਰਾ ਦਿਨ ਏਸੀ ਵਾਲੇ ਰੂਮ 'ਚ ਪਿਆ ਰਹਿੰਦਾ ਸੀਗਾ।
ਨਹੀਂ, ਘਰ ਦੇ ਪੁੱਛਦੇ ਨਹੀਂ ਸੀਗੇ ਵੀ? ਹਾਂ।
ਠੀਕ ਆ, ਹੁਣ ਤਾਂ ਗਰਮੀਆਂ ਦਾ ਮੌਸਮ ਸੀਗਾ, ਹੁਣ ਤਾਂ ਮੈਨੂੰ ਏਸੀ 'ਚ ਪੈ ਕੇ ਨ- ਨਜ਼ਾਰਾ ਆਉਣਾ ਸੀ ਗੱਲ ਕਰਨ ਦਾ, ਤੇ ਹੁਣ ਮੈਨੂੰ ਪਤਾ ਲੱਗ ਗਿਆ ਭਾਂਡਾ ਫੁੱਟ ਗਿਆ ਇਹਦਾ।
ਅੱਛਾ।
ਠੰਡ ਦੇ ਵਿੱਚ ਸਵਾਦ ਭਾਲਦਾ ਸੀ ਯਾਰ, ਗੱਲ ਕੋਈ ਨਹੀਂ।
ਹਾਂ।
ਇਹ ਠੰਡ ਦੇ ਵਿੱਚ ਰਾਤ ਨੂੰ ਤਾਂ ਇਹ ਗੱਲ ਕਰੀਦੀ ਹੁੰਦੀ ਆ ਕਿ ਪੁੱਤ ਰਾਤ ਨੂੰ ਕਰ ਗੱਲ।
ਹਾਂ। ਹਾਂ।
ਮੈਂ ਕਿਹਾ ਯਾਰ ਦਿਨੇ ਦਿਨੇ ਚੱਲ ਯਾਰ ਬੰਦਾ ਯਾਰ ਨਾ ਚੱਲ, ਇਹਨੇ ਯਾਰ ਜੇ ਮਗਰ ਹੀ ਪੈ ਗਿਆ, ਜਦੋਂ ਬੰਦਾ ਮਗਰ ਪੈ ਗਿਆ।
ਹਾਂ।
ਪਹਿਲੇ ਦਿਨ ਜਦੋਂ ਨੰਬਰ ਤੇ ਆ ਗਿਆ ਯਾਰ ਗੱਲ ਤੇ ਰੀਚਾਰਜ ਤੁਹਾਨੂੰ ਦੱਸਿਆ ਸੀ ਨਾ, ਦੁਬਾਰਾ ਮੈਂ ਨਾ ਇੱਕ ਦਿਨ ਬੁੜੀ ਜੀ ਬਣ ਕੇ ਮੈਂ ਗੱਲ ਕੀਤੀ, ਮੈਨੂੰ ਬਹੁਤ ਔਖਾ ਲੱਗਿਆ।
ਇੱਕ ਦਿਨ ਕਿ ਦੋ ਸਾਲ?
ਮੈਂ ਪਹਿਲਾਂ ਇੱਕ ਦਿਨ ਕਰੀ ਸੀ ਨਾ, ਪਹਿਲੇ ਦਿਨ ਜਦੋਂ ਸਟਾਰਟਿੰਗ ਹੁੰਦੀ ਆ, ਜਦੋਂ ਇਹਨੇ ਮੈਨੂੰ ਰੀਚਾਰਜ ਕਰਤਾ, ਮੈਂ ਕਿਹਾ ਚੱਲ ਯਾਰ ਕਰਨੀ ਪਊ ਕੋਈ ਦਸ ਦਿਨ ਖੇੜਾ ਛੱਡ ਦੂ ਯਾਰ ਬੰਦਾ।
ਹਾਂ।
ਤੇ ਚੱਲ ਬਈ ਲੱਗੇ ਰਹੇ ਅਸੀਂ। ਇਹਦਾ ਪਤੰਦਰ ਬਈ ਰਾਤ ਰੂਤ ਨੂੰ ਸੌਣ ਨਾ ਦਿਆ ਕਰੇ ਯਾਰ, ਨੱਪ ਫੋਨ ਚੱਕ ਨ- ਲਾਈ ਰੱਖਿਆ ਕਰੇ ਯਾਰ। ਬਈ ਬੰਦੇ ਨੇ ਹੋਰ ਵੀ ਕੰਮ ਕਰਨੇ ਹੁੰਦੇ ਆ ਯਾਰ। ਸਾਡੇ ਤਾਂ ਘਰ ਦੇ ਮੈਨੂੰ ਘਰੋਂ ਕੱਢਣ ਨੂੰ ਫਿਰਦੇ ਸੀ, ਕਹਿੰਦੇ ਤੈਨੂੰ ਹੋ ਕੀ ਗਿਆ ਤੂੰ ਬਈ, ਤੇਰੀ ਆਵਾਜ਼ ਹੀ ਸੁਣੀ ਆ ਵੀ ਹੋਰ ਹੋਰ ਪਤਲੀ ਜਿਹੀ ਆਵਾਜ਼ ਸੁ- ਬੋਲਦਾ ਤੂੰ ਤੇ ਨਾ ਤੂੰ ਕੋਠੇ ਤੋਂ ਉਤਰਦਾ।
ਹਾਂ। ਹਾਂ।
ਮੈਨੂੰ ਤਾਂ ਪੈਂਦਾ ਸੀ ਬਈ ਘਰ ਦੇ ਸਾਹਮਣੇ ਨੂੰ ਬੁੜੀ ਬਣ ਕੇ ਕਿਵੇਂ ਗੱਲ ਕਰ ਲੈ ਯਾਰ।
ਅੱਛਾ। ਹਾਂ।
ਤੇ ਇਹ ਵੇ ਪਤੰਦਰ ਫੋਨ ਵੀ ਲੈ ਕੇ ਦਿੱਤਾ ਪੁੱਛੇ ਤੋਂ ਕਿ
ਬਾਈ ਅੱਗੇ ਤਾਂ ਮੈਂ ਨਾ ਮਤਲਬ ਬਾਈ ਯਾਰ ਫੋਨ ਇੱਕ ਥੋੜੀ ਲੈ, ਦੋ ਸਾਲਾਂ ਦੇ ਵਿੱਚ ਪਤਾ ਨਹੀਂ ਕਿੰਨੇ ਹੀ ਫੋਨ ਬਦਲਤੇ।
ਨਹੀਂ, ਫੋਨ ਫੋਨ ਵੀ ਲੈ ਕੇ ਦਿੱਤਾ?
ਸਾਡੇ ਸੀ ਇਹਨੂੰ ਮੈਂ ਉਹੀ ਕਹਿੰਦਾ
ਰਮਨ ਸੋਢੀ ਨੀ ਮੁੰਡਾ ਜਿਹੜਾ ਜੈਤੋ ਤੋਂ, ਉਹ ਤੋਂ ਫੋਨ ਲੈ ਲੈ ਕੇ ਦਵਾ- ਦਵਾਏ ਇਹਨੂੰ
ਹਾਂ।
ਬਾਈ, ਇਹ ਗੱਲ ਤੈਨੂੰ ਹੋਰ ਦੱਸਦਾ,
ਬਥੇਰੇ ਲੈ।
ਹਾਂ।
ਆਪਦਾ ਫੋਨ ਬਲੰਗ ਦਾ ਕਿਸ਼ਤਾਂ ਤੇ ਮੈਨੂੰ ਕੈਸ਼ ਲੈ ਕੇ ਦਿੱਤਾ ਸੀ ਫੋਨ, ਵੇਖ ਪਤਾ ਨੀ ਕਿੱਥੋਂ ਮਿਲੇ ਜਾਂਦੇ।
ਬਾਈ ਮੇਰੇ ਕੋਲ ਤਾਂ ਕੈ- ਕਿਸ਼ਤਾਂ ਵਾਲਾ ਹੈਗਾ ਤੇ ਇਹਨੂੰ ਪਰ ਮੈਂ ਖੁਸ਼ ਰੱਖਿਆ ਯਾਰ ਬਾਈ।
ਅੱਛਾ, ਸੱਚਾ ਪਿਆਰ ਹੋ ਗਿਆ।
ਠੀਕ ਆ, ਇਹਨੂੰ ਸੱਚਾ ਪਿਆਰ। ਇਹਨੇ ਕਿਹਾ ਹੈੱਡਫੋਨ ਲੈਣੇ ਆ, ਇਹ ਕਹਿੰਦੀ ਮੈਂ ਸੌ ਵਾਲੇ ਲੈਣੇ ਆ।
ਹਾਂ
ਮੈਂ ਕਿਹਾ ਸੌ ਵਾਲੇ ਨਹੀਂ, ਤੂੰ ਤਿੰਨ ਹਜ਼ਾਰ ਵਾਲੇ ਲੈ ਲਾ।
ਹਾਂ। ਅ- ਅੱਜ ਹੁਣ ਗੱਲ ਆ ਗਈ, ਕਹਿੰਦੀ ਤੇ ਹਜੇ ਵੀ ਦਿਲ ਜਿਹਾ ਖੁੱਸਦਾ ਹੈ।
ਦਿਲ ਯਾਰ ਬਈ ਹਜੇ ਤਾਂ ਮੈਨੂੰ ਯਕੀਨ ਹੁੰਦਾ ਨਹੀਂ ਪਿਆ, ਪਰ ਮੈਂ ਹਿੱਲਿਆ ਪਿਆ ਸੀ ਨਾ ਥੋੜਾ ਜਿਹਾ।
ਆ ਵੇਖਿਆ, ਮੰਨਦਾ ਨਾ
ਵੇਖੋ ਵੇਖ।
ਮੈਨੂੰ ਤਾਂ ਐ ਸੀਗਾ ਵੀ ਬਸ ਜਿੱਦੇ ਮਿਲ ਗਿਆ ਉਹਦੇ ਪਟਾਕਾ ਪਾ ਦੇਣਾ ਇਹਦਾ, ਪਰ ਜਦੋਂ ਜਿੱਦੇ ਮਿਲਿਆ ਭੈਣ ਦੇ ਯਾਰ ਨੇ ਹੋਰ ਹੀ ਕੰਮ ਖੜਾ ਕਰਤਾ।
ਅੱਛਾ, ਵੀਡੀਓ ਕਾਲ ਵੀ ਕਰਦਾ ਹੁੰਦਾ ਸੀਗਾ?
ਵੀਡੀਓ ਕਾਲ ਨਹੀਂ ਕਰਦਾ, ਵੀਡੀਓ ਕਾਲ ਕਰਦਾ ਸੀ ਪਤੰਦਰ ਨਾਲ, ਉਹ ਉਹ ਲਾ ਲੈਂਦਾ ਸੀਗਾ ਮੂਹਰੇ ਕੋਈ ਅ, ਪੱਟ ਪੁੱਟ ਰੱਖ ਲੈਂਦਾ ਸੀ ਜਾਂ ਕੋਈ ਆਪਦਾ ਬਸ ਹੱਥ ਉੱਥੇ ਆ ਮੂਹਰੇ ਨਹੁੰ ਪਾਲਸੀ ਲਾ ਕੇ, ਮੇਰਾ ਸਾਲਾ ਪਤਾ ਨੀ ਹੱਥ ਵੀ ਕੁੜੀਆਂ ਦੇ ਆ ਇਹਦੇ, ਤੇ ਮੂਹਰੇ ਕਰ ਲੈਂਦਾ ਸੀਗਾ, ਤੇ ਮੈਨੂੰ ਐਂ ਲੱਗਦਾ ਵੀ ਕੁੜੀ ਆ ਹਨਾ, ਤੇ ਮੂੰਹ ਨਹੀਂ ਵਿਖਾਉਂਦਾ ਸੀਗਾ ਇਹ।
ਹਾਂ ਹਾਂ। ਹਾਂ।
ਯਾਰ ਬਈ। ਪਹਿਲੀ ਗੱਲ ਤਾਂ ਇਹ ਤੋਂ ਐ ਪੜਿਆ ਇੰਨਾ ਬੰਦਾ ਅਨਪੜ੍ਹ ਇੰਨਾ ਮਾੜਾ ਯਾਰ, ਇਹਨੇ ਸਨੈਪਚੈਟ ਦਾ ਖੰਦੇ ਨੂੰ ਊੜਾ ਨਹੀਂ ਆਉਂਦਾ ਯਾਰ ਇਹਨੂੰ ਬੰਦੇ ਨੂੰ।
ਹਾਂ ਹਾਂ
ਮੈਂ ਫਿਲਟਰ ਲਾ ਕੇ ਇਹਨੂੰ ਫੋਟੋ ਭੇਜਤੀ, ਉਹਨੂੰ ਬੁੜੀ ਜਿਹੜਾ ਫਿਲਟਰ ਆਇਆ ਸੀ ਨਾ, ਉਹਨੂੰ ਵਾਲ ਪੇਪਰ ਲਾਈ ਫਿਰ ਪਤੰਦਰ ਪਿੰਡ 'ਚ ਦਿਖਾ ਸਾਰਿਆਂ ਨੂੰ, ਬੁਰਾ ਹਾਲ ਹੋਇਆ ਕਿ ਆਹ ਤੁਹਾਡੀ ਭਾਬੀ ਹੈ, ਭਾਬੀ ਹੈ।
ਹਾਂ ਹਾਂ
ਉਹ ਮੈਂ ਇਹਨੇ ਯਾਰ ਮਰਨ ਕਰਤਾ ਯਾਰ, ਉਹ ਡੀਪੀਆਂ ਲਾਵੇ ਯਾਰ ਬੰਦਾ। ਪਤੰਦਰਾ ਤੂੰ ਪੜਿਆ ਪੁੜਿਆ।
ਬਈ ਮੈਂ ਤਾਂ ਇਹ ਕਹਿੰਦਾ ਯਾਰ ਮੈਨੂੰ ਬਈ ਬਈ ਇਨਸਾਫ ਦਵਾਓ, ਇਹ ਤੋਂ ਪੈਸੇ ਦਵਾਓ ਮੇਰੇ ਪੰਜ ਲੱਖ ਰੁਪਏ, ਛੇ ਲੱਖ ਰੁਪਏ ਜਿਹੜਾ ਖਾਧਾ ਮੇਰਾ, ਉਹ ਪੈਸੇ ਦਵਾਓ ਮੈਨੂੰ।
ਹਾਂ।
ਅੱਛਾ
ਦੇ ਛੇ ਲੱਖ ਰੁਪਇਆ, ਪੰਜ ਲੱਖ ਅੱਧਾ ਕਿ ਛੇ ਲੱਖ ਅੱਧਾ?
ਯਾਰ ਖਾਧਾ ਤਾਂ ਪੰਜ ਲੱਖ ਹੈਗਾ, ਮੈਂ ਮੈਂ ਕਹਿੰਦਾ ਮੁੱਕਰਦਾ ਵੀ ਨਹੀਂ ਖਾਧਾ ਯਾਰ, ਮੈਂ ਪੰਜ ਲੱਖ ਖਾਧਾ ਯਾਰ, ਠੀਕ ਹੈ।
ਹਾਂ ਹਾਂ ਹਾਂ।
ਤੇ ਜਿਹੜੀਆਂ ਮੈਂ ਰਾਤਾਂ ਦੀ ਨੀਂਦ ਗਵਾਈ ਆ ਉਹ ਕੌਣ ਦੇਊਗਾ? ਇਹਦੇ ਪਿੱਛੇ ਮਿਹਨਤ ਕੰਮ ਛੱਡਿਆ ਕਰਦਾ।
ਨਹੀਂ, ਜਿਹੜਾ ਮੈਨੂੰ ਮੈਨੂੰ ਕਮਜ਼ੋਰੀ ਪਈ ਆ, ਮੈਂ ਵੇਖਣ ਚ ਹੀ ਐਂ ਤਗੜਾ ਲੱਗਦਾ,
ਕਮਜ਼ੋਰੀ ਬਾਈ
ਵੇਖੋ ਹਾਲਤ, ਵੇਖੋ ਹਾਲਤ, ਕਹਿੰਦਾ ਮੈਨੂੰ ਕਮਜ਼ੋਰੀ ਪੈ ਗਈ।
ਵੇਖਣ ਚ ਹੀ ਤਗੜਾ ਮੈਂ। ਮੇਰੀ ਗੱਲ ਸੁਣ, ਸਾਰੀ ਕਹਾਣੀ ਸਾਰੀ ਕਹਾਣੀ ਇਹ ਆ ਬਈ
ਸੋਸ਼ਲ ਮੀਡੀਆ ਤੇ ਮੁੰਡੇ ਨਾਲ ਪਿਆਰ ਹੋ ਗਿਆ ਤੇ ਅੱਜ ਕਮਜ਼ੋਰੀ ਪੈ ਗਈ।
ਕਮਜ਼ੋਰੀ ਬਈ। ਮੇਰੀ ਗੱਲ ਸੁਣ, ਇਹ ਅਸੀਂ ਸਾਰਾ ਦਿਨ ਗੱਲ ਕਰਨੀ ਤੇ ਮੈਨੂੰ ਪੂਰੀਆਂ ਫ- ਹਰੇਕ ਦਿਨ ਫੀਲਿੰਗ ਹੁੰਦੀ ਸੀ ਮੈਨੂੰ ਇਹਦੇ ਪ੍ਰਤੀ ਵੀ ਯਾਰ ਅੱਜ ਤਾਂ ਸ- ਅੱਜ ਮਿਲੂ, ਅੱਜ ਮਿਲੂ, ਅੱਜ ਮਿਲੂ।
ਹਾਂ।
ਇਹ ਰੋਜ਼ ਮੇਰਾ ਕੋਈ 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 ਨਾ ਕੰਮ ਕਰਾ ਦਿੰਦਾ ਸੀਗਾ।
ਅੱਛਾ।
ਜਦੋਂ ਮੈਨੂੰ ਬਾਥਰੂਮ 'ਚ ਆ ਵੜਦਾ ਸੀ ਮੈਂ, ਇਹ ਪਤੰਦਰ ਉੱਤੋਂ ਕਹਿੰਦਾ ਮੇਰੀ ਮੰਮੀ ਆ ਗਈ, ਇਹ ਪਿੱਛੋਂ ਭੱਜ ਜਾਂਦਾ ਸੀ।
ਹਾਂ।
ਮੈਨੂੰ ਫੋਨ ਕਰ ਦਿੰਦਾ ਸੀ, ਮੈਂ ਉੱਥੇ ਦਾ ਉੱਥੇ ਹੀ ਰਹਿ ਜਾਂਦਾ ਸੀ, ਮੈਂ ਕਮਜ਼ੋਰ ਹੋ ਗਿਆ ਬਾਈ, ਸਿੱਧੀ ਗੱਲ ਆ।
ਵੇਖੋ ਵੇਖੋ ਹਾਲ ਵੇਖੋ ਅੱਜ ਦੀ ਜਨਤਾ ਦਾ, ਠੀਕ ਹੈ? ਸੋਸ਼ਲ ਮੀਡੀਆ ਦੇ ਛਿੱਕੇ ਵੇਖ ਲਓ ਫਿਰ।
ਆ ਬਾਈ, ਛਿੱਕੇ ਛੁੱਕੇ ਨਹੀਂ ਬੰਦਾ ਮੈਂ, ਇਹ ਤਾਂ ਇਹਨੇ ਪਤੰਦਰ ਹੁਣ ਇਹਦਾ ਮੈਂ ਕੀ ਕਰਾਂ?
ਹਾਂ।
ਇਹਦਾ ਮੈਨੂੰ ਮਜਬੂਰੀ ਵਾਸਤੇ ਇਹਦਾ ਭਰਾਵਾ ਇੱਕ ਤਾਂ ਮੈਨੂੰ ਤਰਸ ਆ ਗਿਆ ਤੇ ਹੈ ਵੀ ਚੱਲ ਬੰਦਾ ਇਹ ਉਬਲਿਆ ਫਿਰਦਾ ਸੀ।
ਤਰਸ ਕਿਹੜੀ ਗੱਲੋਂ ਆ ਗਿਆ?
ਮੈਂ ਚੱਲ ਯਾਰ ਦਸ ਦਿਨ ਚੱਲ, ਨਾਲੇ ਮੇਰਾ ਮੈਂ ਕਿਹਾ ਚੱਲ ਫੋਨ ਫਾਨ ਲੈ ਲਾਂਗੇ, ਵਧੀਆ ਚੰਗੇ ਫੋਨ ਦਵਾਏ ਇਹਨੇ ਅਤੇ ਪੈਸੇ ਪੂਸੇ ਵਧੀਆ ਦਿੱਤੇ, ਮੈਂ ਕਿਹੜਾ ਮੁੱਕਰਦਾ।
ਹਾਂ
ਪਰ ਹੁਣ ਪੈਸੇ ਮੰਗਦਾ ਕਿਹੜੀ ਗੱਲ, ਬਦਨਾਮ ਕਿਉਂ ਕਰਦਾ?
ਹਾਂ
ਮੈਂ ਇਹਨੂੰ ਕਿਹੜੇ ਨੋਟ ਦੇ ਦਿਆਂ ਯਾਰ? ਦੋ ਸਾਲਾਂ ਵਿੱਚ ਕੰਮ ਤਾਂ ਇਹਨੇ ਮੈਨੂੰ ਡੱਕਾ ਨਹੀਂ ਕਰਨ ਦਿੱਤਾ।
ਹਾਂ।
ਅਹ ਜਾਨੂੰ ਆਹ ਵੀ ਨਹੀਂ ਕਰਨਾ, ਆਹ ਵੀ ਨਹੀਂ ਕਰਨਾ, ਮੈਂ ਹੈਗਾ ਨਾ।
ਗੱਲ ਬਈ ਇਹ ਆ ਵੀ ਇਹਦਾ ਵਿਆਹ ਵੀ ਹੋਇਆ।
ਵਿਆਹ ਹੋਇਆ ਤੁਹਾਡਾ?
ਯਾਰ ਵਿਆਹ ਦਾ ਯਾਰ ਉਹ ਮੇਰੀ ਪਰਸਨਲ ਲਾਈਫ ਹੈ, ਮੈਂ ਕਿਹੜਾ ਦੱਸਾਂ ਯਾਰ।
ਜਵਾਕ ਚੱਲੇ ਹੈਗੇ?
ਯਾਰ ਮੈਂ ਨਹੀਂ ਦੱਸਦਾ ਉਹ ਬਈ, ਤੈਨੂੰ ਕਾਹਤੋਂ ਦੱਸਾਂ ਮੈਂ?
ਹਾਂ।
ਇਹਦਾ ਮਲੰਗ ਦਾ ਕੀ ਹੈ, ਕੱਲ ਨੂੰ ਹੋਰ ਕੋਈ ਪਿੰਡ ਦੇ ਵਿੱਚ ਕੋਈ ਗਲਤ ਫਲਤ ਕ- ਕਰਨ ਲੱਗ ਜੇ।
ਇਨਸਾਫ ਦਵਾਓ ਬਈ ਮੈਨੂੰ ਤਾਂ, ਮੇਰੀ ਤਾਂ ਰਾਤਾਂ ਦੀ ਮੇਰੀ ਵੀ ਨੀਂਦ ਖਰਾਬ ਹੋਈ ਹੈ ਜਿਹੜੀ, ਮੈਂ ਮੈਂ ਵੀ ਮੰਗਦਾ ਬਈ ਮੇਰੀ ਨੀਂਦ ਨੀਂਦ ਪੂਰੀ ਹੋਵੇ।
ਨੀਂਦ ਪੂਰੀ ਤੇਰੀ ਤੇ।
ਨਹੀਂ ਤੁਸੀਂ ਇੱਕ
ਬਈ ਇਹਨੂੰ ਤਾਂ ਕਹਿ ਬਈ ਜਗ੍ਹਾ ਦਾ ਜੈਂਡਰ ਜੁੰਡਰ ਜਾਂ ਚੇਂਜ ਕਰਾ ਜਾਂ ਕੁੜੀ ਬਣ ਜਾ ਫਿਰ।
ਹਾਂ, ਜੈਂਡਰ ਚੇਂਜ ਕਰਾਉਣ ਨੂੰ।
ਉਹ ਪਤੰਦਰਾ ਤੂੰ ਜਾ ਯਾਰ, ਇਹਦਾ ਕਹਿੰਦਾ ਵਿਆਹ ਕਰਾ ਯਾਰ, ਹੁਣ ਮੈਂ ਮੁੰਡੇ ਨਾਲ।
ਪੈਸੇ ਵੀ ਮੈਂ ਲਾਉਂਗਾ ਬਈ, ਪੈਸੇ ਵੀ ਮੈਂ ਲਾਉਂਗਾ, ਇਹਦਾ ਜੈਂਡਰ ਚੇਂਜ ਕਰਾ ਦੇ।
ਮੈਂ ਉਹਨੂੰ ਵਿਆਹ ਕੇ ਲੈ ਜਾਊਂਗਾ।
ਅੱਛਾ, ਮੈਂ ਤੇਰੇ ਨਾਲ ਵਿਆਹ ਕਰਾਵਾਂ ਹੈਂ। ਇਹ ਤਾਂ ਬਈ ਉਹ ਗੱਲ ਭਾਲਦਾ ਜੇ ਮੁੰਡੇ ਨੇ ਮੁੰਡੇ ਨਾਲ ਵਿਆਹ ਜਾਂ ਨਹੀਂ ਕਰਾਇਆ ਸੀ, ਕੁੜੀ ਨੇ ਕੁੜੀ ਨਾਲ ਕਰਾਇਆ ਸੀ।
ਤੇ ਫਿਰ ਗੱਲ ਤਾਂ ਤੁਸੀਂ ਐਂ ਹੀ ਕਰਦੇ ਸੀਗੇ।
ਯਾਰ ਮੈਂ ਤਾਂ ਮੈਂ ਤਾਂ ਫਸ ਗਿਆ ਯਾਰ।
ਤੈਨੂੰ ਕਿਹੜਾ ਪਤਾ ਨਹੀਂ ਸੀ ਮੁੰਡਾ ਸੀਗਾ?
ਯਾਰ ਮੈਨੂੰ ਪਤਾ ਸੀਗਾ ਯਾਰ।
ਤੇ ਫਿਰ ਅੱਜ ਉਹਨੂੰ ਪਿਆਰ ਹੋ ਗਿਆ ਤੁਹਾਡੇ ਨਾਲ।
ਤਾਂ ਮੈਨੂੰ ਤਾਂ ਐ ਸੀ ਯਾਰ ਇੱਕ ਦੋ ਦਿਨਾਂ ਦਾ ਸਿਸਟਮ ਹੋ ਗਿਆ, ਹਟਜੂ ਪਾਸੇ। ਮੈਨੂੰ ਕਹਿੰਦਾ ਐਡਾ ਹੱਲਿਆ ਫਿਰਦਾ ਬੰਦਾ ਇਹਨੂੰ ਯਾਰ, ਤੈਨੂੰ ਭਰਾਵਾ ਜਾ ਯਾਰ ਕਿਤੇ ਤੂੰ ਉਹ ਹੋਰ ਕਿਤੇ ਜਾ ਬਈ, ਇੱਥੋਂ ਜਾ ਤੂੰ।
ਉਹ ਆਪਦਾ ਛੇ ਲੱਖ ਰੁਪਈਆ ਮੰਗਦਾ, ਉਹਨੂੰ ਛੇ ਲੱਖ।
ਛੇ ਲੱਖ ਤੇ ਜਿਹੜੀ ਮੇਰੀ ਰਾਤ ਦੀ ਨੀਂਦ ਗਵਾਈ ਆ ਤੇ ਉਹ ਜਿਹੜਾ ਮੈਂ ਕੰਮ ਛੱਡੇ ਤੇ ਉਹ ਕੰਮ ਨਹੀਂ ਮੇਰੇ ਯਾਰ।
ਜਿਹੜਾ ਮੈਨੂੰ ਬਈ ਕਮਜ਼ੋਰੀ ਹੋਈ ਆ ਉਹ।
ਕਮਜ਼ੋਰੀ ਯਾਰ ਡਾਕਟਰ ਮਗਾਲੀ ਕੋਲੇ ਜਾ ਵੜੀ, ਕਰ ਲਈ ਪੂਰੀ ਗ- ਜਾ ਕਮਜ਼ੋਰੀ ਹੋਈ। ਤੈਨੂੰ ਮੈਂ ਕਹਿੰਦਾ ਸੀਗਾ, ਮੈਂ ਤਾਂ ਕੁਝ ਕਿਹਾ ਹੀ ਨਹੀਂ ਸੀ ਜਦੋਂ ਗੱਲਾਂ ਉਹ ਜਿਹੀਆਂ ਕਰਦਾ ਸੀ ਬਈ।
ਹਾਂ ਹਾਂ,
ਮੈਂ ਕੀ ਕਰਾਂ, ਮੈਂ ਮੈਂ ਬੰਦਾ ਨਹੀਂ, ਇਹਨੇ ਤਾਂ ਮੇਰੇ ਜਜ਼ਬਾਤ ਹਿਲਾ ਤੇ ਤੇ ਹੋਰ ਜਾ ਗੰਦਾ ਬੋਲਦਾ ਬੰਦਾ ਯਾਰ, ਮੈਨੂੰ ਇਹਦੇ ਜਜ਼ਬਾਤ ਹਿਲਾ ਤੇ ਸ਼ਰਮ ਤਾਂ ਵੇਖ ਚੌਰੇ ਨੂੰ ਜਾਂ ਦੰਦ ਕੱਢੀ ਜਾਂਦਾ ਲੈ ਪਿੰਡ ਵਾਲੇ ਮੂਹਰੇ।
ਕੱਸ ਕੇ ਭਾਲਦਾ ਸੀ।
ਅੱਛਾ, ਇਹਨੂੰ ਪਿੰਡ ਵਾਲੇ ਤੋਂ ਹੈ ਸ਼ਰਮ ਇਹਨੂੰ ਮਾੜੀ ਮੋਟੀ।
ਨਹੀਂ, ਘਰੇ ਦੱਸਿਆ ਨਹੀਂ ਕੁਛ? ਆਸੇ ਪਾਸੇ ਤੇਰੇ ਯਾਰ ਦੋਸਤ ਨਹੀਂ ਪੁੱਛਦੇ ਸੀ?
ਬਈ ਯਾਰ ਪੁੱਛਦੇ ਸੀਗੇ, ਮੈਂ ਤਾਂ ਯਾਰ ਮੈਂ ਮਿਲਦਾ ਹੀ ਨਹੀਂ ਸੀ ਕਿਸੇ ਨੂੰ।
ਕਹਿੰਦੇ ਨੇ ਸੀ ਭਾਬੀ ਦਿਖਾ ਦੇ, ਭਾਬੀ ਦਿਖਾ।
ਜੇ ਭਾਬੀ ਵਿਖਾਉਂਦਾ ਸੀ ਬਈ ਮੈਂ
ਉਹ ਫੋਟੋ ਸੀ,
ਹਾਂ,
ਮੈਂ ਤਾਂ ਬਈ ਯਾਰ ਵੱਡੀਆਂ ਵੱਡੀਆਂ ਫੋਟੋਆਂ ਕਰਾ ਕੇ ਵੀ ਲਾ ਦੀਆਂ ਇਹਦੀਆਂ ਕੰਜਰ ਦੀਆਂ ਘਰੇ।
ਘਰੇ।
ਹੋਰ ਇਹਨੇ ਇਹਨੇ ਫਿਲਟਰ ਵਾਲੀਆਂ ਸਨੈਪਚੈਟ ਤੇ ਭੇਜ ਦਿੰਦਾ ਸੀ ਬਣਾ ਕੇ
ਉਹ ਫਿਲਟਰ ਦੀ ਵਾਲੀ ਬਈ ਫੋਟੋ ਸੀ।
ਹਾਂ ਹਾਂ,
ਵੀ ਕੁੜੀ ਆ ਇਹ। ਉਹ ਮੈਂ ਕੰਧ ਤੇ ਚਿਪਕੀਆਂ ਹੋਈਆਂ। ਮੇਰੀ ਮੰਮੀ ਕਹਿੰਦੀ ਕੌਣ ਆ? ਮੈਂ ਕਿਹਾ ਇਹ ਐਕਟਰ ਆ, ਇਹ ਐਕਟਿੰਗ ਆ।
ਅੱਛਾ, ਪੈਸੇ ਪੂਸੇ ਵਾਧੂ ਦਿੰਦੇ ਸੀ
ਮੈਂ ਕਿਹਾ ਬਈ ਪੈਸੇ ਯਾਰ ਮੈਂ ਯਾਰ ਆਪਦੀ ਖਾਤਾ ਵੇਲਾ ਮੈਂ ਤਾਂ ਮੰਗਣ ਲਿਆ ਬਾਹਰ ਮਾਰਨਿੰਗ ਕਰਾਉਣ ਵਾਸਤੇ ਬਈ ਯਾਰ ਇਹਨੇ ਕੋਈ ਆਪਦਾ ਹੋਰ ਸਰੀਰ ਪੱਖੋਂ ਕੋਈ ਵੀ ਮੇਕਅਪ
ਵਾਲ ਵਾਲ ਰਿਬੌਂਡਿੰਗ ਵਾਸਤੇ?
ਯਾਰ ਮੈਂ
ਲੈਣਾ ਸੀ ਉਹ ਵੀ ਦਵਾਉਂਦਾ ਸੀ। ਸੁਰਖੀ ਬਿੰਦੀ, ਇਹ ਭੈਣ ਦਾ ਯਾਰ ਕਿੱਧਰ ਸੁਰਖੀ ਬਿੰਦੀ ਵਾਲਾ ਵੇਖੀ ਇਹਦਾ ਮੂੰਹ ਵੇਖ ਇਹਦਾ।
ਵਾਲ ਵਾਲ ਰਿਬੌਂਡਿੰਗ ਵਾਸਤੇ ਪੈਸੇ ਮੰਗਦੇ।
ਸਰਕੀਆਂ ਬੰਦੀਆਂ ਕਿਉਂ ਦਵਾਉਂਦਾ? ਮੈਂ ਤਾਂ ਮੈਂ ਤਾਂ ਖਾਦੇ ਆ, ਮੈਂ ਤਾਂ ਬਹਾਨੇ ਲਾ ਲਏ ਤਾਂ ਬਥੇਰੇ ਪੈਸੇ ਖਾਦੇ ਯਾਰ। ਮੈਂ ਕਿਹੜਾ ਤੇ ਸਾਹਮਣੇ ਆਇਆ ਯਾਰ, ਮੈਂ ਤੈਨੂੰ ਕੁਛ ਕਹਿੰਦਾ ਸੀ ਬਸ਼ਾ, ਮੈਂ ਕਿਹੜਾ ਸ- ਸਾਹਮਣੇ ਆਉਂਦਾ ਸੀ, ਕੁਰੀਅਰ ਕਰਵਾ ਲੈਂਦਾ ਸੀ ਚੀਜ਼ਾਂ, ਐਡਰੈਸ ਦਿੱਤਾ ਹੋਇਆ ਸੀਗਾ, ਉੱਥੇ ਧਰ ਜਾਂਦਾ ਸੀ ਆ ਕੇ ਮਿੰਟੋ ਮਿੰਟ ਯਾਰ, ਇੰਨੀ ਇੰਨੀ ਤੇਜ਼ ਤਾਂ।
ਬਈ ਮੇਰਾ ਤਾਂ ਇਹ ਦਿਮਾਗ ਐ ਨੈਟਵਰਕ ਮਾਰਕੀਟਿੰਗ ਵਾਂਗੂ ਆ ਬਈ, ਇਹਨਾਂ ਨੇ ਮੇਰਾ ਦਿਮਾਗ ਖਿੱਚ ਲਿਆ ਜੀ ਪੂਰਾ, ਠੀਕ ਹੈ, ਪੂਰਾ ਲੁੱਟ ਕੇ ਖਾਧਾ ਮੈਨੂੰ ਇਹਨੇ, ਠੀਕ ਹੈ।
ਹਾਂ, ਰੱਜ ਕੇ
ਤੇ ਮੈਨੂੰ ਇਹ ਵੀ ਪਤਾ ਸੀ ਐਡਰੈਸ ਕਿੰਨਾ, ਮੈਂ ਉੱਥੇ ਐਡਰੈਸ ਤੇ ਵੀ ਨਹੀਂ ਜਾਂਦਾ ਸੀ ਬਈ ਯਾਰ, ਇੰਨਾ ਕਮਲਾ ਸੀ ਮੇਰਾ।
ਬੜਾ ਸੱਚਾ ਪਿਆਰ ਸੀ।
ਸੱਚਾ ਪਿਆਰ ਸੀ, ਇੰਨਾ ਪਿਆਰ ਸੀ ਬਈ। ਮੈਂ ਇਹ ਕਹਿੰਦੀ ਸਿੱਧਾ ਵਿਆਹ ਹੀ ਕਰਾਉਣਾ ਮੈਂ।
ਇਹ ਕਹਿੰਦਾ ਵੀ ਸਿੱਧਾ ਵਿਆਹ ਹੀ ਕਰਾਵਾਂਗੇ। ਹੈਂ।
ਹਜੇ ਵੀ ਮੈਨੂੰ ਤਾਂ ਐਂ ਲੱਗਦਾ ਵੀ ਮੈਂ ਸੁਪਨਾ ਹੀ ਲਈ ਜਾਂਦਾ ਯਾਰ, ਸਹੀ ਗੱਲ ਦੱਸਾਂ ਮੈਂ ਤਾਂ ਕਿਆ
ਅੱਜ ਫਿਰ ਅੱਜ ਤੁਹਾਨੂੰ ਸ਼ਰਮ ਨਹੀਂ ਆਉਂਦੀ?
ਇਹ ਤਾਂ ਯਾਰ ਦਿਲ ਤੋੜਤਾ ਯਾਰ ਆਪਣਾ ਯਾਰ
ਵੇਖੋ,
ਮਾੜੀ
ਉਹ ਮਲੰਗਾ, ਉਹ ਮਲੰਗਾ ਜਾਵੜਾ ਓਏ, ਜਾਵੜਾ ਤੋੜਤਾ ਤੇਰਾ ਦਿਲ ਤੇਰਾ ਮਲੰਗਾ ਦਾ ਤੇਰੇ ਦਾ। ਤੁਰਦਾ ਬਣ ਦੰਦ ਵੇਖ ਲੈ, ਦਿਲ ਤੋੜਤਾ ਇਹਦਾ ਵੱਡੇ ਸਿਆਣੇ ਦਾ। ਮਲੰਗਾ ਤੁਰਦਾ ਬਣ ਤੂੰ, ਇਹ ਬਾਹਲਾ ਕਹੀ ਜਾਂਦਾ, ਦਿਲ ਤੋੜਤਾ ਇਹਦਾ।
ਤੂੰ ਵਿਆਹਿਆ ਵਰਾ, ਤੂੰ ਸ਼ਰਮ ਮੰਨ ਲੈਂਦਾ।
ਯਾਰ ਮੈਂ ਕਹਿੰਦਾ ਯਾਰ ਇਹਨੂੰ ਨਹੀਂ ਜੋ ਸ਼ਰਮ ਆਈ, ਮੈਂ ਕਾਹਤੋਂ ਮੰਨਾਂ?
ਤੇ ਤੂੰ ਜਵਾਕਾਂ ਚੱਲਣ ਵਾਲਿਆ, ਤੂੰ ਮੁੰਡਿਆਂ ਨਾਲ ਗੱਲਾਂ ਕਰੀ ਜਾਂਦਾ।
ਯਾਰ ਤੈ ਤੁਹਾਨੂੰ ਕੀ ਪਤਾ, ਤੁਹਾਨੂੰ ਕੀ ਪਤਾ ਮੈਂ ਜਵਾਕਾਂ ਚੱਲਿਆ ਵਾਲਾ ਹੈਗਾ ਕਿ ਨਹੀਂ।
ਤੇ ਲੈ ਜਦੋਂ ਉਹ ਕਹੀ ਜਾਂਦਾ ਵੀ ਹਾਂ।
ਉਹ ਤਾਂ ਬਹੁਤ, ਉਹ ਤਾਂ ਕਹਿੰਦਾ ਮੇਰੇ ਨਾਲ ਵਿਆਹ ਕਰਾ ਲਾ ਫਿਰ। ਉਹ ਤਾਂ ਬਹੁਤ ਉਹਦੀਆਂ ਗੱਲਾਂ ਤੇ ਯਕੀਨ ਕਰ ਲਓ ਤੁਸੀਂ ਮਲੰਗ ਦੇ। ਉਹ ਚੌਰਾ ਸਿਰੇ ਦਾ ਪਿੰਡ ਦੇ ਵਿੱਚ ਪੁੱਛੋਗਾ ਮੂੰਹ ਨਹੀਂ ਲਾਉਂਦਾ, ਹਜੇ ਭਾਲਦਾ ਡੋਲੇ ਆ ਇਹ।
ਹਾਂ
ਬਈ। ਪਹਿਲੀ ਗੱਲ ਤਾਂ ਮੇਰੀ ਇਹ ਹੈ ਬਈ ਛੇ ਲੱਖ ਰੁਪਏ ਤੇਥੋਂ ਲੈਣਾ,
ਹਾਂ
ਹਾਂ
ਜੇ ਨਹੀਂ ਦਿੰਦਾ ਬਈ ਤੇਰੀ ਘਰ ਵਾਲੀ ਮੈਂ ਵਿਆਹ ਕੇ ਲੈ ਕੇ ਜਾਣੀ ਹੈ ਬਸ।
ਅੱਛਾ, ਇਹ ਇਹ- ਅੱਛਾ ਹੋਰਾਂ ਦੇ ਘਰਾਂ ਦੇ ਤੇਰੀ ਅੱਖਾਂ ਹੈ ਹੈ ਤੇ ਤਾਈ ਤਾਂ ਤਾਈ ਤਾਂ ਲੈ ਲਏ ਹੋਣਗੇ ਡੋਲੇ ਫਿਰ ਨਾ ਜਵਾਨੀ ਤੇ ਤੂੰ ਉਮਰ ਟਪਾ ਲਈ।
ਬਈ ਯਾਰ ਕੰਮ ਹੀ ਇਹ ਹੈ ਮੇਰਾ, ਕੰਮ ਹੀ ਇਹ ਹੈ, ਹੋਰਾਂ ਦੇ ਘਰਾਂ ਵਾਲੀਆਂ ਵੇਖਦਾ ਮੈਂ ਤਾਂ। ਜਮਾਂ ਲਊਂਗਾ, ਜਮਾਂ ਲੈ ਕੇ ਜਾਊਂਗਾ, ਤੇਰੀ ਘਰ ਵਾਲੀ ਲੈ ਕੇ ਜਾਊਂਗਾ, ਸ਼ਰੇਆਮ ਲੈ ਕੇ।
ਓਏ ਇਹ ਪੱਤਰਕਾਰਾ, ਇਹ ਤੇ ਇਹਨੇ ਤੈਨੂੰ ਇਹਨੇ ਸੱਦਿਆ
ਹਾਂ, ਤੇ ਸੱਦਿਆ ਅਗਲਾ ਇਨਸਾਫ ਭਾਲਦਾ।
ਤੇ ਬੋ- ਬੋਲੀ ਕੀ ਅਨਸਰ ਕੁੜੀ ਬਣ ਕੇ ਤੂੰ ਮੈਨੂੰ ਮੈਸੇਜ ਕਾਹਤੋਂ ਕੀਤਾ ਸੀ?
ਬਈ ਇਨਸਾਫ ਭਾਲਦਾ ਤੂੰ ਕੁੜੀ ਬਣ, ਕੁੜੀ ਬਣ ਕੇ ਮੇਰੇ ਨਾਲ ਗੱਲ ਕਰਦਾ ਯਾਰ।
ਉਹ ਤੇਰਾ ਨੂੰ ਸਵਾਦ ਭਾਲਦਾ ਸੀ।
ਹੈਂ, ਜਾਂ ਤਾਂ ਬਈ ਆਪਦਾ ਜੈਂਡਰ ਚੇਂਜ ਕਰਾ ਜਾਂ ਛੇ ਲੱਖ ਰੁਪਏ ਦੇ।
ਲੈ ਲੈ ਮਲੰਗਾ ਆ, ਤੁਰ ਜਾ ਤੁਰ ਜਾ ਤੁਰ ਜਾ।
ਇਹ ਕਹਿੰਦਾ ਇਹ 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 ਕਹਿੰਦਾ ਵੀ ਜਾਂ ਤਾਂ ਜੈਂਡਰ ਚੇਂਜ ਕਰਾ ਲਾ, ਨਹੀਂ
ਇਹ ਤੂੰ
ਓ ਯਾਰ ਇਹਨੂੰ ਲੈ ਆ ਬਈ, ਮੈਂ ਮੈਂ ਇਹਦਾ ਗਲ ਵੱਢ ਦੂੰ ਇੱਥੇ।
ਕਹਿੰਦਾ। ਹਾਂ, ਤੂੰ ਗੱਲ ਕਿਹੜੇ ਵੇਲੇ ਕਰਦਾ ਸੀਗਾ?
ਇਹ ਤੋਂ ਪਹਿਲਾਂ ਲੜ ਕੇ ਮੈਂ ਵੀ ਕਹਿੰਦਾ ਮਲੰਗਾ ਤੁਰ ਜਾ ਤੂੰ। ਯਾਰ ਗੱਲ ਬਈ ਮੈਂ ਸਿਕਿਉਰਿਟੀ ਗਾਰਡ ਦੀ ਜੌਬ ਕਰਦਾ, ਮੇਰਾ ਟਾਈਮ ਪਾਸ ਹੋ ਜਾਂਦਾ ਸੀ ਉੱਥੇ ਯਾਰ ਬੈਠਾ, ਤਾਂ ਮੈਨੂੰ ਇਹ ਇਹ ਇੱਥੇ ਮਰੀ ਜਾਂਦਾ ਸੀਗਾ, ਪੁੱਠੀਆਂ ਪਰਲੀਆਂ ਬਹੁਤ ਭੈੜੀਆਂ ਭੈੜੀਆਂ ਗੱਲਾਂ ਕਰਦਾ, ਮੈਂ ਦੱਸ ਨਹੀਂ ਸਕਦਾ।
ਅੱਛਾ।
ਮੈਨੂੰ ਕਹਿ ਦਿਆ ਕਰੇ ਬਈ ਇਹ ਮੇਰੀ ਮੰਮੀ ਆ ਗਈ, ਮੇਰਾ ਡੈਡੀ ਆ ਗਿਆ, ਮੇਰੀ ਦਾਦੀ ਆ ਗਈ, ਮੈਂ ਰੌਲਾ ਨਾ ਪਾ, ਐ ਨਾ ਕਰ, ਮੈਨੂੰ ਕਾਲ ਨਾ ਕਰ, ਵੀਡੀਓ ਕਾਲ ਨਾ ਲਾ, ਮੇਰਾ ਆਹ ਹੋ ਗਿਆ, ਮੇਰਾ ਆਹ ਹੋ ਗਿਆ, ਮੈਨੂੰ ਪੈਸੇ ਸੈਂਡ ਕਰ ਦੇ।
ਹਾਂ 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 ਹਾਂ
ਇਹ ਤਾਂ ਮੇਰਾ ਬੁਰਾ ਹਾਲ ਕਰਤਾ ਬਾਈ ਯਾਰ।
ਉਹ ਭਰਾਵਾ, ਉਹ ਭਰਾਵਾ, ਇਹ ਮੇਰੀ ਇਹ ਇਹਨੇ ਦਾ ਨਾ ਮਲੰਗ ਨੇ, ਇਹਨੇ ਇਹਨੇ ਇਹ ਕਹਿੰਦਾ ਵੀ ਮੇਰਾ ਡੈਡ, ਇਹਨੇ ਮੈਨੂੰ ਕੁੜੀਆਂ ਵਾਲੇ ਕੰਮ ਕਰਨ ਲਾਤੇ ਹੋਏ ਨੇ ਮਲੰਗ ਨੇ।
ਹਾਂ ਹਾਂ
ਕੁੜੀਆਂ ਗੱਪ ਮਾਰਦੇ ਹੁੰਦੀਆਂ ਨਾ, ਇਹਨੇ ਦੋ ਸਾਲਾਂ ਵਿੱਚ ਇਹਨੇ ਇਹਨੇ ਮੈਥੋਂ ਉਹ ਕੰਮ ਕਰਾ ਕਰਾ ਮੈਨੂੰ ਅੱਧੀਆਂ ਕੁੜੀਆਂ ਦੀਆਂ ਹਰਕਤਾਂ ਪਤਾ ਤੁਰਿਆ ਤੁਰਿਆ ਜਾਂਦਾ।
ਹਾਂ।
ਕਈ ਕਈ ਵਾਰ ਮੈਂ ਇਹ ਕਹਿੰਦਾ,
ਬਾ ਹੋਰ ਗੱਲਾਂ ਛੱਡੋ ਯਾਰ, ਮੈਨੂੰ ਇਨਸਾਫ ਚਾਹੀਦਾ। ਮੈਨੂੰ ਜਾਂ ਪੈਸੇ ਦਵਾਵੇ ਜਾਂ ਇਹਦੀ ਘਰ ਵਾਲੀ ਨੂੰ ਕਹੇ ਵੀ ਮੇਰੇ ਨਾਲ ਵਿਆਹ ਕਰਾਵੇ।
ਓਏ ਤੂੰ ਤੁਰ ਜਾ, ਇਹ ਦੁਬਾਰਾ ਦੀ ਕੋਈ ਬਈ ਪੱਤਰਕਾਰਾਂ ਨੂੰ ਲੈ ਜਾ, ਇਹ ਦੁਬਾਰਾ ਛਤਰੋ ਛਤਰੀ ਹੋ
ਬਾਈ ਦੱਸ ਤੂੰ
ਨਹੀਂ ਯਾਰ, ਮੇਰਾ ਦਿਲ ਹੈ ਨਹੀਂ ਭਰਾਵਾ, ਮੇਰਾ ਦਿਲ ਹੈ ਨਹੀਂ, ਮੇਰਾ ਵੀ ਦਿਲ ਕਰਦਾ।
ਕੇ ਇੱਥੇ। ਆ ਦਿਲ ਹੈਗਾ ਤਾਂ ਦਿਲ ਹੈਗਾ ਤਾਂ ਕਿਤੇ ਨਾ ਕਰਵਾ ਲਾ ਉੱਥੇ ਜਾ ਕੇ।
ਆਓ, ਮੈਂ ਤਾਂ ਆਉਂਗਾ ਤੁਹਾਡੇ ਘਰੇ ਆਉਂਗਾ।
ਯਾਰ, ਜਦੋਂ ਤੇਰਾ ਗੱਲ ਸੁਣ ਮੇਰੀ, ਤੂੰ ਮੁੰਡੇ ਨਾਲ ਗੱਲ ਕਰੀ ਜਾਂਦਾ ਗਾ, ਅੱਜ ਤੂੰ ਇਨਸਾਫ ਭਾਲਦਾ,
ਬਾਈ ਯਾਰ ਮੁੰਡੇ ਨਾਲ ਮੈਨੂੰ ਕੀ ਪਤਾ ਸੀ ਮੁੰਡਾ ਯਾਰ, ਹੁਣ ਪਤਾ ਲੱਗਿਆ ਮੈਨੂੰ ਤਾਂ ਯਾਰ ਦੋ ਸਾਲਾਂ ਬਾਅਦ।
ਗਲਤੀ ਮੇਰੀ ਕੀ ਦੇ ਚ? ਮੇਰੀ ਗਲਤੀ ਹੈ ਕੋਈ? ਮੈਂ ਤਾਂ ਬਈ ਜੇ ਬੰਦਾ ਜੇ ਬੰਦਾ ਹੱਲਿਆ ਫਿਰਦਾ ਮੈਨੂੰ ਇਹ ਸੌਣ ਹੀ ਨਹੀਂ ਦਿੰਦਾ ਸੀ ਯਾਰ।
ਗਲਤੀ ਤੇਰੀ ਆ ਭਰਾਵਾ।
ਮੈਂ ਬਈ ਆਪਣੇ ਕੋਲ ਇਹ ਨਹੀਂ।
ਫਿਰ ਹੁਣ ਕੇਸ ਕੂਸ ਕਰੋਗੇ?
ਬਾਈ ਇਨਸਾਫ ਚਾਹੀਦਾ ਆਪਾਂ ਨੂੰ ਤਾਂ।
ਤੂੰ ਇਹਨੂੰ
ਮੈਂ ਕੇਸ ਕਰੂੰਗਾ, ਪੰਜਾਬ ਪੁਲਿਸ ਵਾਲਿਆਂ ਨੂੰ ਕਹੂੰਗਾ ਵੀ ਸਿੱਧਾ ਚੱਕੋ ਇਹਨੂੰ ਤੇ ਇਹਦੀ ਘਰ ਵਾਲੀ ਮੈਂ ਕੱਢ ਕੇ ਲਿਆਉਂਗਾ।
ਹਾਂ
ਇਹਨੂੰ ਕਹਿ ਤੂੰ ਕੇਸ ਕਰ ਲੈ ਯਾਰ, ਇਹਨੂੰ ਕਹਿ ਤੂੰ ਕੇਸ ਕਰ ਲੈ ਬਸ, ਠੀਕ ਹੈ।
ਹੈਂ ਦੇਖੋ
ਹੁਣ ਤੇਰੀ ਘਰ ਵਾਲੀ ਨੂੰ ਸਿੱਧਾ ਹੀ ਮੈਸੇਜ ਕਰੂੰਗਾ।
ਤੂੰ ਯਾਰ ਤੂੰ ਮੈਂ ਤੇਰੇ ਡਾਂਗ ਤਾਂ ਵੇਖੀ ਫੇਰਦਾ ਤੇਰੇ ਚੌਰਿਆ, ਇਹ ਇਹਦੇ ਮੈਂ ਲੱਤ ਵੇਖੀ ਵੜਦਾ।
ਉਹ ਡਾਂਗ ਫੇਰਨ ਵਾਲੇ ਗਏ ਭਰਾਵਾ, ਡਾਂਗ ਫੇਰਨ ਵਾਲੇ ਗਏ ਆ।
ਤੂੰ ਵੇਖੀ ਤਾਂ ਜਾਈ ਤੂੰ ਤੂੰ ਵੇਖ ਤਾਂ ਮੈਨੂੰ ਤੇਰਾ ਪਤਾ ਹੀ ਹੈ ਵੱਡੇ ਬਹਾਦਰ ਦਾ, ਬਹਾਦਰ ਦਾ।
ਹਾਂ, ਜਿੱਦੇ ਵਾਹ ਪੈ ਗਿਆ ਉਹਦੇ
ਮੈਨੂੰ ਕਹਿ ਨਾ ਜਾਨੂ ਇਹ ਮੈਨੂੰ ਪਿੰਡ ਚ ਕੱਢਦੇ ਆ, ਮੈਨੂੰ ਕੁੱਟਦੇ ਆ, ਤਾਂ ਹੀ ਮੈਂ ਘਰੋਂ ਨੀ ਬਾਹਰ ਨਿਕਲਦਾ, ਵੱਡਾ ਆ ਗਿਆ।
ਛੱਡਿਆ ਕਰ। ਜਿੱਦੇ ਵਾਹ ਪੈ ਗਿਆ ਉੱਤੇ ਦੱਸੂ ਤੈਨੂੰ ਮੈਂ ਕੀ ਚੀਜ਼ ਆ।
ਤੂੰ ਦੱਸ ਦੀ ਕੋਈ ਨਹੀਂ ਯਾਰ, ਤੂੰ ਦੱਸ ਦੀ ਜਾ, ਤਾਂ ਤੁਰਦਾ ਬਣ ਜਾ।
ਤੂੰ ਐ ਕਰ, ਇੱਥੋਂ ਨਿਕਲ ਬਾਹਰ ਬਾਹਰ, ਪੱਤਰਕਾਰ ਨੂੰ ਖਬਰ ਬੰਦ ਕਰਨ ਦੇ, ਫਿਰ ਵੇਖੀ ਤੈਨੂੰ ਹੁੰਦੀ।
ਆਹ ਦੇਖ ਲੈ, ਜਿਵੇਂ ਕਹਿ ਹੁਣ ਕਹਿੰਦਾ ਧਮਕੀ ਦਿੱਤੀ, ਜੇ ਮੈਨੂੰ ਕੁਛ ਵੀ ਹੁੰਦਾ ਇਹ ਚੌਰਾ ਜ਼ਿੰਮੇਵਾਰ ਆ ਮਲੰਗ ਇਹ।
ਤੇਰੀ ਬਾਬਾ ਦੀ ਦਾੜੀ ਬੰਨ।
ਆ ਗੱਲ ਤੇ ਕਰਦਾ।
ਇਹ ਦੇਖ ਲੈ,
ਹਾਂ
ਨਹੀਂ
ਇਹ ਇਹਨੇ ਆਉਣ ਕੈਮਰੇ ਧਮਕੀ ਦਿੱਤੀ ਹੈ ਨਾ, ਜੇ ਮੈਨੂੰ ਕੁਛ ਹੁੰਦਾ ਬਾਹਰ ਜਾ ਕੇ ਜਾਂ ਕੁਛ ਵੀ, ਤੇ ਇਹ ਚੌਰਾ ਮਲੰਗ ਇਹ ਜ਼ਿੰਮੇਵਾਰ ਹੈ ਪਿੰਡ ਵਿੱਚ, ਇਹ ਛੜਾ ਇਹ।
ਹਾਂ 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 ਹਾਂ
ਮੈਂ ਜਾਨਾ ਬਾਈ, ਤੇ ਮੈਨੂੰ ਜੇ ਕੁਛ ਵੀ ਹੁੰਦਾ ਆਉਣ ਕੈਮਰੇ ਧਮਕੀ ਦਿੱਤੀ ਹੈ ਤੇ ਇਹ ਜ਼ਿੰਮੇਵਾਰ ਹੋਊਗਾ ਮਲੰਗ ਚੌਰਾ।
ਹਾਂ।
ਮੈਂ
ਉਹ ਕਹਿੰਦਾ ਵੀ ਜੇ ਕੋਈ ਉਹਨੂੰ ਕੋਈ ਉੱਨੀ ਇੱਕੀ ਹੋ ਗਈ, ਕਹਿੰਦਾ ਤੂੰ ਜ਼ਿੰਮੇਵਾਰ ਹੈ।
ਬਾਈ ਤੁਸੀਂ ਇੱਕ ਵਾਰੀ ਖਬਰ ਬੰਦ ਕਰੋ, ਮੈਂ ਦੱਸੂ ਇਹਨੂੰ ਵੀ ਕਿਵੇਂ ਨਾੜੀ ਪਾੜਦੀ ਹੁੰਦੀ ਆ।
ਲੈ ਲੈ ਆਹ ਦੇਖ ਲੈ ਹੁਣ ਇਹਨੂੰ ਕਹਿ ਤੂੰ।
ਵੇਖੋ, ਜਿਹੜਾ ਸੋਸ਼ਲ ਮੀਡੀਆ ਤੇ ਪਿਆਰ ਹੋਇਆ ਸੀਗਾ, ਅੱਜ ਬੇਇਨਸਾਫੀ ਹੋ ਗਈ ਆ। ਬੇਇਨਸਾਫੀ ਇਦਾਂ ਹੋ ਗਈ ਆ, ਉਹ ਗਾਂਹ ਮੁੰਡਾ ਹੀ ਟੱਕਰਿਆ, ਕੁੜੀ ਭਾਲਦਾ ਸੀਗਾ ਚੌਰਾ ਤੇ ਗਾਂਹ ਉਹਨੂੰ ਮੁੰਡਾ ਟੱਕਰਿਆ। ਵੇਖੋ, ਇਦਾਂ ਦੇ ਹਾਲਾਤਾਂ ਦੇ ਵਿੱਚ ਜਨਤਾ ਆਈ ਪਈ ਹੈ, ਜਿਹੜੇ ਸੋਸ਼ਲ ਮੀਡੀਆ ਤੇ ਵੇਖੋ ਵੀ ਇਦਾਂ ਦੇ ਪਿਆਰ ਹੋਏ ਪਏ ਆ। ਐ ਨਹੀਂ ਹੋਣਾ ਚਾਹੀਦਾਗਾ, ਬਹੁਤ ਗਲਤ ਹੈ। ਤੇ ਜੇਕਰ ਤੁਹਾਨੂੰ ਸਾਡੀ ਸੁਨੇਹੇ ਵਧੀਆ ਲੱਗਦੇ ਆ, ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਇਸੇ ਤਰ੍ਹਾਂ ਜੁੜੇ ਰਹੋ ਜੁੜੇ ਰਹੋ ਤੁਸੀਂ ਰਮਨ ਸੋਢੀ ਨਾਲ। ਧੰਨਵਾਦ।